ਲੇਕਿਨ ਇੱਕ ਪੰਕਤੀ ਬੜੀ ਗਜ਼ਬ ਦੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਮਾਤ ਪਿਤਾ ਕੀ ਰਕਤ ਉਪੰਨੇ ਮੱਛੀ ਮਾਸ ਨਾ ਖਾਏ ਸਪਸ਼ਟ ਹੈਰਾਨਗੀ ਹੋਈ ਮੈਨੂੰ ਪਾਠ ਕਰਦੇ ਆ ਇਸ ਪੰਕਤੀ ਨੂੰ ਮੈਂ ਨੋਟ ਕੀਤਾ ਕੋਈ ਮੱਛੀ ਮਾਸ ਨਾ ਖਾਏ ਨਾਲ ਕੁਝ ਹੋਰ ਮਾਸ ਦਾ ਵੀ ਜ਼ਿਕਰ ਕਰ ਦਿੰਦੇ ਅਨੇਕਾਂ ਤਰ੍ਹਾਂ ਦੀ ਦੁਨੀਆ ਮਾਸਾਂ ਦਾ ਪ੍ਰਯੋਗ ਕਰਦੇ ਮੱਛੀ ਮਾਸ ਨਾ ਖਾਏ ਕਬੀਰ ਸੁਰਾ ਪਾਨ ਭਾਂਗ ਮਾਛਲੀ ਜੋ ਜੋ ਪ੍ਰਾਣੀ ਖਾਏ ਦੇਰਥ ਬਰਫਰ ਦਾਣ ਕੀਤੇ ਸਬਦਰ ਸਾਤ ਲਜਾਇ ਕਿਰਿਥੇ ਮਾਸ ਦਾ ਜ਼ਿਕਰ ਕਿਉਂ ਨਹੀਂ ਕਰ ਮਛਰੀ ਨੂੰ ਕਿਉਂ ਅੱਗੇ ਕਰਦਾ ਮਛੀ ਦੇ ਸੰਬੰਧ ਵਿੱਚ ਬਹੁਤ ਸਾਰੀਆਂ ਪੰਕਤੀਆਂ ਮਿਲੀਆਂ ਤੇ ਇੱਕ ਪੰਕਤੀ ਗੁਰੂ ਨਾਨਕ ਦੇਵ ਜੀ ਮਿਲੇ ਅਤ ਸਿਆਣੀ ਸੋਹਣੀ ਕਿਉਂਕਿ ਤੋਸ ਵੀ ਸਾ ਬਹੁਤ ਸਿਆਣੀ ਬਹੁਤ ਚੰਚਲ ਹੈ ਤੇ ਜਿਹੜਾ ਜੀਵ ਜਿੰਨਾ ਸਿਆਣਾ ਹੋਵੇਗਾ ਉਤਨਾ ਦੁੱਖ ਮਹਿਸੂਸ ਕਰੇਗਾ ਤੇ ਜਿਹੜਾ ਜਿੰਨਾ ਦੁੱਖ ਮਹਿਸੂਸ ਕਰੇਗਾ ਉਤਨਾ ਪਾਪ ਕਿਸੇ ਨੂੰ ਦੁਖੀ ਕਰਨਾ